ਮਿੱਟੀ ਦੀ ਉਪਜਾਊ ਸ਼ਕਤੀ ਬੜੀ ਘਟ ਰਹੀ ਹੈ।
ਜੀ।
ਕਾਰਨ ਕੀ ਹੈਗੇ ਆ ਉਹਦੇ? ਪਹਿਲਾਂ ਆਪਾਂ ਕਾਰਨਾਂ ਤੇ ਗੱਲ ਕਰ ਲਈਏ।
ਸਭ ਤੋਂ ਪਹਿਲਾਂ ਤਾਂ ਜੀ ਕਿਸਾਨ excessive use of DAP and urea। ਜਿਹੜੇ ਐਂਜ਼ਾਈਮਸ ਥੱਲੋਂ ਧਰਤੀ ਤੋਂ ਉੱਪਰ ਪੌਦੇ ਤੱਕ ਜਾਣੇ ਚਾਹੀਦੇ ਸੀ, ਉਹ ਆਲਮੋਸਟ ਨਿਲ।
ਨਹੀਂ, ਕਹਿੰਦੇ ਫਿਰ ਜੇ ਮੰਨ ਲਓ ਹੁਣ ਯੂਰੀਆ DAP ਨਾ ਪਾਈਏ ਤਾਂ ਉਤਪਾਦਨ ਵੀ ਨਹੀਂ ਹੁੰਦਾ।
ਯਾਰ, ਇਹ this is a wrong myth। ਇਹ ਬਹੁਤ ਵੱਡੀ ਗਲਤਫਹਿਮੀ ਹੈ। DAP, urea ਜਾਂ ਕੋਈ ਹੋਰ ਕੈਮੀਕਲ ਪਾ ਕੇ ਅਸੀਂ ਜੋ ਟੌਪ ਕਪੈਸਿਟੀ ਲੈਣੀ ਸੀ, ਉਹ ਲੈ ਲਈ। ਬਟ ਨਾਓ ਹੁਣ ਇਹਦਾ ਸੋਲੂਸ਼ਨ ਸਿਰਫ ਸੋਇਲ ਸਟਰਕਚਰ ਨੂੰ ਚੇਂਜ ਕਰਕੇ ਹੀ ਮਿਲੇਗਾ।
ਪਹਿਲਾਂ ਜਿੱਥੇ ਪੰਜਾਬ ਦੇ ਮਾਲਵੇ ਖਿੱਤੇ ਦੇ ਵਿੱਚ ਕਿਸਾਨੀ ਸੇਮ ਕਰਕੇ ਸੰਕਟ ਦੇ ਵਿੱਚ ਰਹੀ ਹੈ, ਉੱਥੇ ਹੁਣ ਪੰਜਾਬ ਵਿੱਚ ਧੜਾ ਧੜ ਕੈਮੀਕਲ ਯੂਜ਼ ਹੋ ਰਿਹਾ। ਲੰਬੇ ਸਮੇਂ ਤੋਂ ਹਰੀ ਕ੍ਰਾਂਤੀ ਤੋਂ ਬਾਅਦ ਪੰਜਾਬ ਦੇ ਖੇਤਾਂ ਦੀ ਮਿੱਟੀ ਜ਼ਹਿਰੀਲੀ ਹੋਣ ਲੱਗ ਗਈ। ਇਹਦੇ ਜਿਹੜੇ ਨਤੀਜੇ ਆ ਉਹ ਆਉਣੇ ਵੀ ਸਾਹਮਣੇ ਹੋ ਗਏ ਤੇ ਹੌਲੀ ਹੌਲੀ ਕੀ ਹੋਣ ਲੱਗਿਆ, ਉਪਜਾਊ ਸ਼ਕਤੀ ਸਾਡੀ ਮਿੱਟੀ ਦੀ ਘਟਣ ਲੱਗ ਗਈ ਤੇ ਅੱਜ ਦਿਨ ਬਾ ਦਿਨ ਜਿਹੜੀ ਮਿੱਟੀ ਦੀ ਉਪਜਾਊ ਸ਼ਕਤੀ ਹੈ ਉਹ ਘਟ ਰਹੀ ਹੈ। ਉਹਦੇ ਲਈ ਕੀ ਕਾਰਨ ਹੈ, ਉਹਦੇ ਹੱਲ ਕੀ ਹੈ, ਉਹ ਆਪਾਂ ਸਾਰੀ ਗੱਲਬਾਤ, ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਵਾਂਗੇ। ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਏਸ਼ੀਆ ਦਾ ਸਭ ਤੋਂ ਪਹਿਲਾ ਬਾਇਓਗੈਸ ਤੇ ਫਰਟੀਲਾਈਜ਼ਰ ਪਲਾਂਟ ਹੈ ਜਿਹੜਾ ਉਹ ਅਬੋਹਰ ਦੇ ਵਿੱਚ ਲੱਗਿਆ ਸੀ, ਭਾਰਤ ਸਰਕਾਰ ਵੱਲੋਂ ਲਾਇਆ ਗਿਆ ਸੀ ਤੇ ਇਸ ਪਲਾਂਟ ਦੇ ਜਿਹੜੇ ਮੁਖੀ ਹੈ ਡਾਕਟਰ ਅਸ਼ਵਨੀ ਵਾਟਸ, ਜਿਨ੍ਹਾਂ ਨੇ ਉਸ ਸਮੇਂ ਇਸ ਗੱਲ ਨੂੰ ਸੋਚ ਕੇ, ਕਿਸਾਨਾਂ ਬਾਰੇ ਸੋਚ ਕੇ ਜਿਹੜਾ ਇਹ ਪ੍ਰੋਜੈਕਟ ਆਰੰਭਿਆ ਸੀ ਤੇ ਅੱਜ ਕਿੱਥੇ ਜੇ ਹੈਗਾ।
2011 ਚ।
ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Welcome sir.
Doctor ਸਾਹਿਬ, ਜਿਵੇਂ ਗੱਲ ਕਰੀ ਵੀ ਮਿੱਟੀ ਦੀ ਉਪਜਾਊ ਸ਼ਕਤੀ ਬੜੀ ਘਟ ਰਹੀ ਹੈ, ਕਾਰਨ ਕੀ ਹੈਗੇ ਆ ਉਹਦੇ?
ਜੀ।
ਪਹਿਲਾਂ ਆਪਾਂ ਕਾਰਨਾਂ ਤੇ ਗੱਲ ਕਰ ਲਈਏ ਜੀ।
ਸਭ ਤੋਂ ਪਹਿਲਾਂ ਤਾਂ ਜੀ ਕਿਸਾਨ excessive use of DAP and urea and ਜਿਹੜੀਆਂ ਇੰਟਰਨੈਸ਼ਨਲ ਕੰਪਨੀਆਂ ਨੇ ਹਰ ਵਾਰੀ ਨਵਾਂ ਮੋਡਿਊਲ ਲਿਆ ਕੇ ਕਿਸਾਨਾਂ ਨੂੰ ਲਿਓਰ ਕਰਦੀਆਂ ਨੇ ਵੀ ਆਹ ਚੀਜ਼ ਪਾਓ ਤੇ ਐਂ ਹੋ ਜਾਏਗਾ, ਉਹ ਕੁਝ ਵੀ ਨਹੀਂ, ਉਹ ਕੈਮੀਕਲ ਹੈ। ਉਹ ਜਿਵੇਂ ਜਿਵੇਂ ਆਪਾਂ ਜ਼ਿਆਦਾ ਯੂਜ਼ ਕਰੀ ਜਾਂਦੇ ਆ ਉਹਨੂੰ, ਉਵੇਂ ਉਵੇਂ ਪੌਦੇ ਨੂੰ ਬਾਇਓ ਵਾਇਬਿਲਿਟੀ ਖਤਮ ਹੋ ਰਹੀ ਹੈ ਤੇ ਜਿਹੜੇ ਐਂਜ਼ਾਈਮਸ ਥੱਲੋਂ ਧਰਤੀ ਤੋਂ ਉੱਪਰ ਪੌਦੇ ਤੱਕ ਜਾਣੇ ਚਾਹੀਦੇ ਸੀ, ਉਹ ਆਲਮੋਸਟ ਨਿਲ ਹੈ।
ਨਹੀਂ, ਕਹਿੰਦੇ ਫਿਰ ਜੇ ਮੰਨ ਲਓ ਹੁਣ ਯੂਰੀਆ DAP ਨਾ ਪਾਈਏ ਤਾਂ ਉਤਪਾਦਨ ਵੀ ਨਹੀਂ ਹੁੰਦਾ।
ਯਾਰ, ਇਹ this is a wrong myth। ਇਹ ਬਹੁਤ ਵੱਡੀ ਗਲਤਫਹਿਮੀ ਹੈ।
ਕਿਸਾਨਾਂ ਦੀ। ਮੇਰੇ ਕੋਲ ਇੱਥੇ ਆ ਜਾਓ, ਪੂਰੀ ਪ੍ਰੋਡਕਸ਼ਨ, ਔਰ ਮੇਰੀ ਜਿਹੜੀ ਇੱਥੇ ਸੋਇਲ ਹੈ, ਉਹ ਨਿਰੀ ਸ਼ੋਰੇ ਨਾਲ ਭਰੀ ਹੋਈ ਹੈ ਤੇ ਉਹਦੇ ਵਿੱਚ ਕਣਕ ਲੱਗੀ ਹੋਈ ਹੈ, ਪਿੱਛੇ ਚੈੱਕ ਕਰ ਲਓ। ਉਹਦੇ ਕਰੀਬ ਪੌਣਾ ਕਿੱਲਾ ਹੈ। ਉਹਦੀ ਆਪਾਂ 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ, 2 ਮਹੀਨਿਆਂ ਬਾਅਦ ਉਹਦੀ ਚੈੱਕ ਕਰ ਸਕਦੇ ਹਾਂ ਵੀ ਕਿੰਨਾ ਕੁ ਉਹਨੇ ਪ੍ਰੋਡਕਸ਼ਨ ਦਿੱਤਾ ਹੈ।
ਪਹਿਲਾਂ ਵੀ ਤੁਸੀਂ ਫਿਰ ਲਗਾਤਾਰ ਕੋਈ ਉਹਦੀ ਫਸਲ ਲੈਂਦੇ ਹੋਵੋਗੇ, ਕਿੰਨਾ ਕੁ ਝਾੜ?
ਇਹ 2-3 ਸਾਲਾਂ ਤੋਂ ਅਸੀਂ ਇਹਨੂੰ, ਪਹਿਲਾਂ ਇਨਆਰਗੈਨਿਕ ਵੀ ਕਰਦੇ ਸੀਗੇ, ਹੁਣ ਪਿਓਰ ਆਰਗੈਨਿਕ ਤੇ ਰੱਖਿਆ ਹੋਇਆ। ਆਹ ਹੁਣ ਇੱਧਰ ਦੂਜੇ ਪਾਸੇ ਸਬਜ਼ੀਆਂ ਲੱਗੇ ਹੋਏ ਨੇ, 20 ਤਰ੍ਹਾਂ ਦੀਆਂ ਸਬਜ਼ੀਆਂ ਨੇ। ਤੁਸੀਂ ਐਨੇ ਕਲਰ ਦੇ ਵਿੱਚ ਓਨੀਆਂ ਸਬਜ਼ੀਆਂ ਉਗਾ ਕੇ ਦਿਖਾਓ। ਇਹ ਤਾਂ ਮਤਲਬ ਪ੍ਰਤੱਖਮ ਕਿਮ ਪ੍ਰਮਾਣਮ।
ਮਤਲਬ ਤੁਹਾਡਾ ਕਹਿਣਾ ਹੈ ਵੀ ਜਿਹੜੀ ਜੈਵਿਕ ਖਾਦ ਹੈ, ਉਹ ਖਾਦ ਜੇ ਕਲਰ ਵਾਲੀ ਜ਼ਮੀਨ ਦੇ ਵਿੱਚ ਇਫੈਕਟਿਵ ਹੈ ਤਾਂ ਦੂਜੇ
ਨਹੀਂ, ਉਹਦੇ ਜਿਹੜੇ ਪੌਦੇ ਨੂੰ ਅਵੇਲੇਬਲ ਤੱਤ ਨੇ ਨਾ, ਉਹ ਟੁੱਟਣ ਨਹੀਂ ਦਿੰਦੀ।
ਠੀਕ ਹੈ।
ਉਹਦੀ ਬਾਇਓ ਅਵੇਲੇਬਿਲਟੀ ਵੱਧ ਜਾਂਦੀ ਹੈ ਤੱਤਾਂ ਦੀ।
ਠੀਕ ਹੈ।
ਤੇ ਉਹਦੇ ਨਾਲ ਉਹ ਪੌਦੇ ਹੈਲਦੀ ਰਹਿੰਦੇ ਨੇ, ਉਹ ਮਤਲਬ ਗਰੋ ਕਰ ਸਕਦੇ ਨੇ।
ਨਹੀਂ, ਪਰ ਹੁਣ ਕਿਸਾਨਾਂ 'ਚ ਇੱਕ ਆਮ ਤੌਰ ਤੇ ਇਹ ਗੱਲ ਰਹਿੰਦੀ ਹੈ ਵੀ ਜੇ ਮੰਨ ਲਓ ਆਪਾਂ ਹੁਣ ਕੀਟਨਾਸ਼ਕ, DAP, urea ਇਹ ਕੁਛ ਨਾ ਪਾਵਾਂਗੇ ਤੇ ਮੰਨ ਲਓ ਸਿੱਧੇ ਆਪਾਂ ਇਹਦੇ ਤੇ ਆ ਜਾਵਾਂਗੇ, ਤਾਂ ਉਹਨਾਂ ਨੂੰ ਇਹ ਲੱਗਦਾ ਵੀ ਹੋਣਾ ਕੁਛ ਹੀ ਨਹੀਂ ਹੋਣਾਗਾ ਹੁਣ।
ਨਹੀਂ, ਦੇਖੋ, ਐਂ ਹੈ, ਜੇ ਨਾਲ ਵਾਲਾ ਪੜੋਸੀ DAP, urea ਪਾਈ ਜਾਏਗਾ ਨਾ, ਤੇ ਫਿਰ ਤਾਂ ਉਹਦੇ ਕੀਟਾਣੂ ਉੱਡ ਕੇ, ਉਹ ਬੈਕਟੀਰੀਆ ਉੱਡ ਕੇ, ਫੰਗਸ ਉੱਡ ਕੇ ਤੁਹਾਡੇ ਆ ਹੀ ਜਾਣ, ਕਿਉਂਕਿ ਜਿਹੜਾ ਨਾਲ ਵਾਲਾ ਕਿਸਾਨ ਤੁਹਾਡਾ ਪਾ ਰਿਹਾ, DAP ਪਾ ਰਿਹਾ, ਯੂਰੀਆ ਪਾ ਰਿਹਾ, ਯਾ ਕੋਈ ਹੋਰ ਇਨਸੈਕਟੀਸਾਈਡ, ਪੈਸਟੀਸਾਈਡ ਯੂਜ਼ ਕਰ ਰਿਹਾ, ਉਹ ਤਾਂ ਕੌੜਾ ਹੈ ਤੇ ਉਹ ਕੀਟਾਣੂ ਉੱਥੋਂ ਭੱਜਦੇ ਨੇ। ਤੇ ਜੇ ਨਾਲ ਵਾਲਾ ਦਾ ਖੂਨ ਮਿੱਠਾ ਹੈ ਤਾਂ ਉਹਨੂੰ ਮਿੱਠਾ, ਕੀ ਕਹਿੰਦੇ ਨੇ ਉਹ, ਜਿਹੜੇ ਬੈਕਟੀਰੀਆ ਨੇ ਉਹ ਨਾਲ ਵਾਲੇ ਪੌਦਿਆਂ ਤੇ ਆ ਜਾਣਗੇ। ਉਹ ਇਹਨੂੰ ਤਾਂ ਇੱਕ ਜੰਗੀ ਪੱਧਰ ਤੇ ਮਤਲਬ ਚੇਂਜ ਲਿਆਵਾਂਗੇ। ਪ੍ਰੋਡਕਸ਼ਨ ਨਹੀਂ ਘਟਦੀ, ਉਹਨਾਂ ਦੇ ਜਿਹੜੇ ਅੰਦਰ remains of DAP, urea or any other chemical, insecticide, pesticide, ਉਹ ਜਿੰਨੀ ਦੇਰ ਤੱਕ ਜ਼ੀਰੋ ਨਹੀਂ ਹੋਣਗੇ, ਉਨੀ ਦੇਰ ਤੱਕ ਆਪਣੇ ਪੰਜਾਬੀਆਂ ਦੀ ਹੈਲਥ ਠੀਕ ਹੋ ਹੀ ਨਹੀਂ ਸਕਦੀ।
ਤੇ ਜਿਹੜੀ ਇਹ ਖਾਦ ਹੈ, ਤੁਸੀਂ ਇਹ ਕਿੱਦਾਂ ਤਿਆਰ ਕਿਵੇਂ ਹੁੰਦੀ ਹੈ?
ਇਹ ਅਸੀਂ ਇਹਨੂੰ ਗੋਬਰ ਦੇ ਨਾਲ ਤਿਆਰ ਕਰਨੇ ਆਂ। ਇਹਨੂੰ ਅਸੀਂ, ਸਾਡੇ ਕੋਲ ਕਰੀਬ 20 ਟਨ ਦੀ ਕਪੈਸਿਟੀ ਹੈ ਰੋਜ਼ ਇਨਪੁਟ ਪਾਉਣ ਦੀ। ਤੇ ਅਸੀਂ ਕਰੀਬ 15 ਟਨ ਰੋਜ਼ ਪਾਣੇ ਆਂ। ਤੇ ਸਾਡੇ ਕੋਲ ਇੱਕ ਐਨਐਰੋਬਿਕ ਡਾਈਜੈਸਟਰ ਹੈ, ਡਾਈਜੈਸਟਰ ਹੈ, ਜਿਹੜਾ ਅਸੀਂ ਇਹਨੂੰ ਕੋਈ ਜਿਹੜੇ ਇਨਪੁਟ ਨੂੰ ਅਸੀਂ 60 ਦਿਨ ਉਹਦੇ ਵਿੱਚ ਰਿਟੇਨ ਕਰਵਾਉਂਦੇ ਹਾਂ। ਤੇ ਉਹ 60 ਦਿਨਾਂ ਬਾਅਦ ਜਿਹੜਾ ਮੈਟਰ ਨਿਕਲਦਾ ਹੈ, ਉਹ ਅਸੀਂ ਇਹਨੂੰ as a liquid fertilizer, liquid manure ਔਰ ਉਹਨੂੰ ਡਰਾਈ ਅਪ ਕਰਕੇ ਉਹਦਾ, ਕੀ ਕਹਿੰਦੇ ਨੇ, ਬਾਇਓ ਮੈਨਿਓਰ ਵੀ, ਮਤਲਬ ਸੋਲਿਡ ਵੇਸਟ ਅਸੀਂ ਉਹਨੂੰ ਯੂਜ਼ ਕਰਵਾਉਂਦੇ ਹਾਂ ਕਿਸਾਨਾਂ ਨੂੰ। ਤੇ ਜਿਹੜੇ ਜਿਹੜੇ ਕਿਸਾਨ ਅੱਜ ਤੱਕ ਉਹਨੂੰ ਯੂਜ਼ ਕਰ ਪਾਏ ਨੇ, ਉਹ ਉਹਨੂੰ ਛੱਡ ਨਹੀਂ ਪਾਏ। ਅੱਜ ਤੱਕ ਵੀ ਮੇਰੇ ਨਾਲ ਜਿੰਨੇ ਕਿਸਾਨ 10 ਸਾਲਾਂ ਤੋਂ ਜੁੜੇ ਹੋਏ ਨੇ, ਉਹ ਮਤਲਬ ਸਾਡੇ ਨਾਲ ਜੁੜੇ ਹੀ ਹੋਏ ਨੇ। ਔਰ ਉਹ ਕੋਈ ਇੱਕ ਇੱਕ ਦੋ ਦੋ ਕਿੱਲੇ ਨਹੀਂ, ਉਹਨਾਂ ਨੇ 50-50 ਕਿੱਲੇ ਜਾਂ ਸਾਡੇ ਕੋਲ 5-5 ਲੱਖ ਦੀ ਖਾਦ ਇੱਕ ਇੱਕ ਜਣਾ ਲੈ ਕੇ ਜਾਂਦਾ ਹੈ। ਪਰ ਜੇ ਉਹ ਕਰ ਸਕਦੇ ਨੇ ਤੇ ਬਾਕੀ ਪੰਜਾਬ ਵੀ ਹੋ ਸਕਦਾ ਹੈ ਔਰ ਰੈਡੀਕਲ ਚੇਂਜ ਆ ਸਕਦੀ ਹੈ, ਕਿਉਂਕਿ ਬਾਇਓਮਾਸ ਥੱਲੇ ਖਤਮ ਹੋ ਗਿਆ ਹੈ, ਬਾਇਓ, ਕੀ ਕਹਿੰਦੇ ਨੇ, ਬਾਇਓ ਐਨਰਜੀ ਖਤਮ ਹੋ ਗਈ ਐਕਚੁਅਲੀ। ਕਿਉਂਕਿ ਅੱਜ ਦੀ ਡੇਟ 'ਚ ਜੋ ਵੀ ਕੈਮੀਕਲਸ ਤੋਂ DAP, urea ਜਾਂ ਕੋਈ ਹੋਰ ਕੈਮੀਕਲ ਪਾ ਕੇ ਅਸੀਂ ਜੋ ਟੌਪ ਕਪੈਸਿਟੀ ਲੈਣੀ ਸੀ, ਉਹ ਲੈ ਲਈ। ਬਟ ਨਾਓ ਹੁਣ ਇਹਦਾ ਸੋਲੂਸ਼ਨ ਸਿਰਫ ਸੋਇਲ ਸਟਰਕਚਰ ਨੂੰ ਚੇਂਜ ਕਰਕੇ ਹੀ ਮਿਲੇਗਾ।
ਤਾਂ ਇਹ ਜਿਹੜਾ ਕਿਵੇਂ ਮਤਲਬ ਉਪਜਾਊ ਸ਼ਕਤੀ ਕਿਵੇਂ ਵਧਾਉਂਦਾ ਹੈ ਜੀ ਇਹ ਜਿਹੜੀ ਬਾਇਓ ਖਾਦ ਹੈ?
ਕਿਉਂਕਿ ਕੈਮੀਕਲ ਹੋਣ ਕਰਕੇ ਥੱਲੇ ਜਿਹੜੇ nitrogen, phosphorus, potassium fixing bacteria ਚਲੇ ਗਏ।
ਠੀਕ ਹੈ।
ਔਰ ਉਹ ਆਪਾਂ ਨੂੰ ਮਾਈਕਰੋ ਤੇ ਮੈਕਰੋ ਨਿਊਟ੍ਰੀਐਂਟਸ ਵੀ ਚਲੇ ਗਏ।
ਠੀਕ ਹੈ।
ਉਹ ਆਪਾਂ ਨੂੰ ਹਰ ਵਾਰੀ ਹਰ ਫਸਲ ਤੇ ਹਰ ਫਸਲ ਦੀ ਰਿਕੁਆਇਰਮੈਂਟ ਮੁਤਾਬਿਕ ਪਾਣੇ ਪੈਂਦੇ ਨੇ।
ਠੀਕ ਹੈ।
ਤੇ ਜੇ ਉਹ ਨਹੀਂ ਪਾਵਾਂਗੇ ਤਾਂ ਫਸਲ ਨਹੀਂ ਹੁੰਦੀ।
ਮਿੱਟੀ ਮਤਲਬ ਖਾਲੀ ਹੈ ਹੁਣ?
ਮਿੱਟੀ ਤਾਂ ਜ਼ੀਰੋ ਹੈ ਜੀ।
ਅੱਛਾ।
ਮਿੱਟੀ ਦੇ ਆਪ ਦੇ ਵਿੱਚ ਤਾਂ ਕੁਝ ਹੈ ਹੀ ਨਹੀਂ।
ਠੀਕ ਹੈ, ਤਾਂ ਉਹ ਰਿਵਾਈਵ ਕਰਨ ਦੀ ਲੋੜ ਹੈ ਮਿੱਟੀ।
ਉਹਨੂੰ ਮਿੱਟੀ ਆਪਣੀ ਮ੍ਰਿਦਾ ਅਸੀਂ ਕਹਿੰਦੇ ਹਾਂ, ਮ੍ਰਿਦਾ ਮ੍ਰਿਤ ਹੋ ਚੁੱਕੀ ਹੈ। ਉਹਨੂੰ ਜੇ ਮ੍ਰਿਤ ਹੋ ਗਈ ਹੈ ਤਾਂ ਉਹਦੇ 'ਚ ਕੋਈ ਵੀ ਫਸਲ ਹੋਣ ਦਾ ਕੋਈ ਚਾਂਸ ਨਹੀਂ ਹੈ।
ਠੀਕ ਹੈ।
ਜੇ ਇਹਨੂੰ ਆਪਾਂ ਜੀਵਿਤ ਕਰਨਾ ਹੈ, ਤਾਂ ਪਹਿਲਾ ਸਟੈਪ ਹੈ ਉਹਦੇ 'ਚ ਆਰਗੈਨਿਕ ਕਾਰਬਨ ਪੂਰਾ ਕਰੋ।
ਠੀਕ ਹੈ।
ਦੂਸਰਾ ਸਟੈਪ ਹੈ ਵੀ ਉਹਨੂੰ ਆਰਗੈਨਿਕ ਨਿਊਟ੍ਰੀਸ਼ਨ ਨਾਲ ਮਤਲਬ ਟਰੀਟ ਕਰੋ। ਜਿਵੇਂ ਉਹ ਸਾਡੇ ਉਹ ਵ੍ਰਿਕਸ਼ ਆਯੁਰਵੇਦ 'ਚ ਬਹੁਤ ਕੁਛ ਹੈ, ਗੋਮੂਤਰ ਹੈ, ਗੋਬਰ ਹੈ ਜਾਂ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਕੰਟੈਂਟਸ ਨੇ, ਆਯੁਰਵੇਦ ਦੇ ਕੰਟੈਂਟਸ ਨੇ, ਉਹ ਪਾ ਕੇ ਜਿਵੇਂ ਅਸੀਂ ਕਹਿੰਦੇ ਹਾਂ, ਸਰਸੋਂ ਦੀ ਖਲੀ ਹੈ, ਨੀਮ ਖਲੀ ਹੈ, ਇਸ ਤਰ੍ਹਾਂ ਦੇ ਪ੍ਰੋਡਕਟ ਨੂੰ ਯੂਜ਼ ਕਰਕੇ ਆਪਾਂ ਇਹਦੀ ਬਾਇਓ ਮਾਸ ਨੂੰ ਵਧਾ ਸਕਦੇ ਹਾਂ, ਬਾਇਓ ਵਾਇਬਿਲਟੀ ਵਧਾ ਸਕਦੇ ਹਾਂ ਤੇ ਪੌਦਿਆਂ ਦੀ ਸਸਟੇਨੇਬਿਲਟੀ ਤਾਂ ਹੀ ਵਧੇਗੀ ਜੇ ਥੱਲੋਂ ਉਹਨਾਂ ਨੂੰ ਪ੍ਰੋਪਰ ਟਾਈਮ ਤੇ ਪ੍ਰੋਪਰ ਨਿਊਟ੍ਰੀਸ਼ਨ ਮਿਲੇਗੀ।
ਮਤਲਬ ਸਭ ਤੋਂ ਪਹਿਲਾਂ ਆਪਾਂ ਨੂੰ ਮਿੱਟੀ ਦੀ ਸਿਹਤ ਸੁਧਾਰਨ ਦੀ ਲੋੜ ਹੈ।
ਮਿੱਟੀ ਦੀ ਸਿਹਤ ਵਾਸਤੇ ਹੀ ਸਾਰਾ ਆਪਣਾ ਜਿਹੜਾ ਹੈ ਖੇਲ ਚੱਲਿਆ ਜਾ ਰਿਹਾ।
ਠੀਕ ਹੈ, ਤਾਂ ਮਤਲਬ ਫਸਲ ਹੈ ਜਿਹੜੀ ਉਹ ਮਿੱਟੀ ਦੀ ਸਿਹਤ ਤੇ ਟਿਕੀ ਹੁੰਦੀ ਹੈ।
ਯੈਸ।
ਠੀਕ ਹੈ।
ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹਾਂਗਾ ਕਿ ਕਿਸਾਨ ਨੂੰ ਆਦਤ ਪੈ ਚੁੱਕੀ ਹੈ, ਅੱਜ ਤੱਕ ਉਹ ਸਿੱਧਾ ਗੋਬਰ ਪਾਉਂਦਾ ਆਇਆ। ਤੇ ਮੇਰੀ ਕਿਸਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਿੱਧਾ ਗੋਬਰ ਨਾ ਪਾਇਆ ਜਾਵੇ, ਕਿਉਂਕਿ ਉਹਦੇ 'ਚ ਬੈਕਟੀਰੀਆ ਹੁੰਦੇ ਨੇ, ਫੰਗਸ ਹੁੰਦੀ ਹੈ, ਦੀਮਕ ਹੁੰਦੀ ਹੈ, ਖਰਪਤਵਾਰ ਹੁੰਦੀ ਹੈ ਤੇ ਗੈਸ ਹੁੰਦੀ ਹੈ। ਇਹ ਪੰਜੋ ਚੀਜ਼ਾਂ ਕਿਸਾਨ ਦੀ ਸੋਇਲ ਦੀ ਹੈਲਥ ਨੂੰ ਖਰਾਬ ਕਰਦੀਆਂ ਨੇ। ਅੱਛਾ। ਜਿੰਨੀ ਦੇਰ ਅਸੀਂ ਉਹਦੇ ਵਿੱਚ ਬਾਇਓ ਡਾਈਜੈਸਟਰ ਤੋਂ ਡਾਈਜੈਸਟ ਹੋਈ ਹੋਈ, ਜਿਹੜੀ ਕਿ ਬੈਕਟੀਰੀਆ ਰਹਿਤ, ਫੰਗਸ ਰਹਿਤ, ਦੀਮਕ ਰਹਿਤ, ਖਰਪਤਵਾਰ ਰਹਿਤ ਤੇ ਮੀਥੇਨ ਗੈਸ ਰਹਿਤ ਹੋਏਗੀ, ਉਹੀ ਕਾਰਗਰ ਸਾਬਤ ਹੋਏਗੀ।
ਕਾਰਗਰ ਸਾਬਤ ਹੋਊ।
ਅਦਰਵਾਈਜ਼ ਬਾਕੀ ਸਾਰਾ ਜਿਹੜਾ ਸਿਸਟਮ ਹੈ ਨਾ, ਉਹ ਐਕਚੁਅਲੀ ਗੜਬੜ ਹੈ।
ਤੇ ਜੇ ਸਮੇਂ ਦੀ ਗੱਲ ਕਰੀਏ, ਜਿਵੇਂ ਹੁਣ ਤੱਕ ਹਰੀ ਕ੍ਰਾਂਤੀ ਤੋਂ ਬਾਅਦ ਪੰਜਾਬ ਦੇ ਵਿੱਚ ਵੱਡੀ ਮਾਤਰਾ 'ਚ ਕੈਮੀਕਲ ਯੂਜ਼ ਹੋਇਆ।
ਜੀ।
ਤਾਂ ਕਿੰਨਾ ਕੁ ਸਮਾਂ ਲੱਗੇਗਾ ਇਹਨੂੰ ਸੁਧਾਰ ਲਈ, ਜੇ ਆਪਾਂ ਇਹਨੂੰ ਯੂਜ਼ ਕਰਨ ਲੱਗਦੇ ਆ ਕਿਸਾਨ ਤਾਂ?
ਸਰ, ਇਹਦੇ ਵਿੱਚ ਮਿਨੀਮਮ 15 ਤੋਂ 20 ਸਾਲ।
ਠੀਕ ਹੈ।
ਤੇ ਜੇ ਉਹ ਵੀ ਉਹਨੂੰ ਆਪਾਂ ਜੰਗੀ ਪੱਧਰ ਤੇ ਲਾਵਾਂਗੇ ਤੇ ਨਹੀਂ ਤਾਂ ਜਿਵੇਂ ਮਾਲਵਾ ਦੀਆਂ, ਮਾਝੇ ਦੀਆਂ ਬਹੁਤ ਸਾਰੀਆਂ ਜ਼ਮੀਨਾਂ ਇਸ ਕਰਕੇ ਬੈਰਨ ਹੋ ਗਈਆਂ ਕਿ ਉਹਨਾਂ ਦੇ ਵਿੱਚ ਆਰਗੈਨਿਕ ਕਾਰਬਨ ਨਹੀਂ ਹੈਗਾ। ਇਸ ਕਰਕੇ ਹੋ ਗਈਆਂ ਕਿ ਉੱਥੇ ਥੱਲੇ ਕੱਲਰ ਸੇਮ ਜ਼ਿਆਦਾ ਆ ਗਈ, ਪਾਣੀ ਕੌੜਾ ਹੋ ਗਿਆ। ਉਹ ਹੁਣ ਪਾਣੀ ਕੌੜਾ ਤਾਂ ਕੈਮੀਕਲ ਨਾਲ ਹੋਇਆ। ਹੁਣ ਕੀ ਹੈ, ਮੇਰੇ ਕੋਲ ਇਹ ਰਿਪੋਰਟ ਹੈ ਕਿ ਪੰਜਾਬ ਦੇ ਵਿੱਚ 113 ਬਲਾਕ ਨੇ, 109 ਬਲਾਕਾਂ ਦਾ ਪਾਣੀ ਖੇਤੀ ਯੋਗ ਹੀ ਨਹੀਂ ਹੈਗਾ, ਪੀਣ ਤੇ ਨਹਾਉਣ ਜੋਗੇ ਤਾਂ ਬਹੁਤ ਬਾਅਦ ਦੀ ਗੱਲ ਹੈ। ਜੇ ਉਹ ਖੇਤੀ ਯੋਗ ਨਹੀਂ ਹੈ ਤਾਂ ਇਹਦਾ ਮਤਲਬ ਉਹਦੇ ਵਿੱਚ ਜ਼ਹਿਰ ਨੇ।
ਮਤਲਬ ਇਹ ਹਾਲਾਤ ਰਹੇ ਤਾਂ ਜਿਹੜੀ ਪੰਜਾਬ ਦੀ ਕਿਸਾਨੀ ਆ ਹੋਰ ਸੰਕਟ 'ਚ ਜਾਏਗੀ।
ਨਹੀਂ, ਕਿਸਾਨੀ 'ਚ ਤਾਂ ਸੰਕਟ ਜਾਏਗੀ। ਇਹ ਜਿਹੜੀ ਇੱਕ ਕੈਂਸਰ ਵਾਲੀ ਗੱਡੀ ਚੱਲਦੀ ਹੈ, ਇਹਦੇ ਮਗਰ ਮਗਰ ਸਾਰੀਆਂ ਕੈਂਸਰ ਵਾਲੀ ਗੱਡੀਆਂ ਚੱਲਣਗੀਆਂ।
ਬਿਮਾਰੀਆਂ ਲਗਾਤਾਰ ਫੈਲਣ ਦਾ ਕਾਰਨ ਇਹੀ ਬਣਦੇ ਆ।
ਉਹ ਸਾਹਿਬ ਜੀ, ਜਦੋਂ ਇੰਟਰਨੈਸ਼ਨਲ ਸਟੈਂਡਰਡ ਦੀਆਂ ਤੁਹਾਡੇ ਕੋਲ ਕੈਮੀਕਲਸ ਆ ਗਏ ਤੇ ਤੁਹਾਨੂੰ ਇੰਟਰਨੈਸ਼ਨਲ ਸਟੈਂਡਰਡ ਦੀਆਂ ਬਿਮਾਰੀਆਂ ਉਹਦੇ ਮਗਰ ਮਗਰ ਤਿਆਰ ਨੇ। ਤੁਸੀਂ, you should be prepared for the next step ਕਿ ਜਾਂ ਤਾਂ ਉਹਨੂੰ ਬੰਦ ਕਰੋ ਤੇ ਨਹੀਂ ਤਾਂ ਕੈਂਸਰ ਵਾਲੇ ਹਸਪਤਾਲ ਖੋਲ੍ਹੋ। ਗੋਡੇ ਨੇ, ਮੋਢੇ ਨੇ, ਅੱਖਾਂ ਨੇ, ਇਹ ਖਰਾਬ ਹੁੰਦੇ ਨੇ ਜਾਂ ਵਾਲ ਚਿੱਟੇ ਹੁੰਦੇ ਨੇ, all these are the side effect of these chemicals.
ਜੀ, ਤਾਂ ਡਾਕਟਰ ਸਾਹਿਬ, ਇਹ ਜੇ ਆਪਾਂ ਗੱਲ ਕਰ ਲਈਏ, ਮਹਿੰਗੀ ਕਿੰਨੀ ਕੁ ਪੈਂਦੀ ਹੈ?
ਉਹ ਯਾਰ, ਮੈਂ ਕਹਿੰਦਾ ਵੀ ਜਿੰਨੀ ਡੀਏਪੀ ਯੂਰੀਆ ਤੇ ਖਰਚ ਕਰਦੇ ਪਏ ਹੋ, ਜੇ ਓਨੇ ਪੈਸੇ ਤੁਸੀਂ ਬਾਇਓਡੀਗ੍ਰੇਡੇਬਲ ਜਾਂ ਬਾਇਓਡਾਈਜੈਸਟਰ ਦੀ ਯੂਜ਼ ਹੋਈ ਜਾਂ 100% ਡਾਈਜੈਸਟਡ ਬਾਇਓ ਮੈਨਿਓਰ ਯੂਜ਼ ਕਰੋ, ਤਾਂ ਸ਼ਾਇਦ 2-3 ਸਾਲਾਂ 'ਚ ਤੁਹਾਡੀ ਫਸਲ ਉੱਥੇ ਹੀ ਰਹੇਗੀ। ਔਰ ਕੋਈ ਰੈਡੀਕਲ, ਹਾਂ, ਉਹ ਘਟੇਗੀ ਨਹੀਂ। ਜੇ ਵਧੇਗੀ ਨਹੀਂ ਤਾਂ ਪਰ ਘਟੇਗੀ ਵੀ ਨਹੀਂ। ਔਰ 2-3 ਸਾਲਾਂ 'ਚ ਇੰਨੀ ਇੰਪਰੂਵ ਹੋਏਗੀ ਕਿ ਤੁਹਾਡੀ ਉਹ ਕੈਮੀਕਲ ਵਾਲੀ ਖੇਤੀ ਨੂੰ ਸਰਪਾਸ ਕਰ ਜਾਏਗੀ।
ਤੇ ਮਤਲਬ ਆਰਗੈਨਿਕ ਵੱਲ ਆ ਜਾਏਗੀ।
ਯੈਸ।
ਠੀਕ ਹੈ। ਤਾਂ ਇਹਦੇ 'ਚ ਹੁਣ ਆਪਣੇ ਕੋਲੇ ਕਿੰਨੇ ਤਰ੍ਹਾਂ ਦੀ ਖਾਦ ਹੈ? ਲਿਕੁਇਡ 'ਚ ਵੀ ਆਉਂਦੀ ਹੈ?
ਸਾਡੇ ਕੋਲ ਦੋ ਹੀ ਤਰ੍ਹਾਂ ਦੀ ਹੈ, ਇੱਕ ਲਿਕੁਇਡ ਹੈ, ਇੱਕ ਸੋਲਿਡ ਹੈ।
ਠੀਕ ਹੈ।
ਲਿਕੁਇਡ ਦੇ ਵਿੱਚ ਨਿਊਟ੍ਰੀਸ਼ਨਲ ਕੰਟੈਂਟ ਜ਼ਿਆਦਾ ਹੁੰਦੇ ਨੇ ਤੇ ਆਰਗੈਨਿਕ ਕਾਰਬਨ ਥੋੜਾ ਜਿਹਾ ਕੰਪੈਰੀਟਿਵਲੀ ਘੱਟ ਹੁੰਦਾ ਹੈ। ਤੇ ਸੋਲਿਡ ਦੇ ਵਿੱਚ ਆਰਗੈਨਿਕ ਕੰਟੈਂਟ ਘੱਟ ਹੁੰਦੇ ਨੇ ਤੇ ਆਰਗੈਨਿਕ ਕਾਰਬਨ ਜ਼ਿਆਦਾ ਹੁੰਦਾ ਹੈ।
ਜੀ, ਤਾਂ ਇੱਕ ਡਾਕਟਰ ਸਾਹਿਬ, ਜਿਵੇਂ ਹੁਣ ਤੁਹਾਡੇ ਨਾਲ ਕਿਸਾਨ ਜੁੜੇ ਵੀ ਹੋਣਗੇ, ਤਾਂ ਬਾਗਬਾਨੀ ਦੇ ਵਿੱਚ ਬਾਗਾਂ ਲਈ ਇਹ ਕਿੰਨੀ ਕੁ ਸਹਾਈ ਹੋ ਰਹੀ ਹੈ?
ਕਿਸਾਨ ਦੇ ਕੋਲ ਬਾਗਬਾਨੀ ਵਾਸਤੇ ਇਸ ਤੋਂ ਇਲਾਵਾ ਕੋਈ ਵੀ ਆਲਟਰਨੇਟਿਵ ਨਹੀਂ ਹੈਗਾ ਕਿ ਉਹਨੂੰ ਕਿਸੇ ਹੋਰ ਚੀਜ਼ ਨਾਲ ਪੂਰਾ ਕਰ ਸਕੇ। ਔਰ ਇੱਕ ਹੋਰ ਇਸ ਖਾਦ ਦੇ ਵਿੱਚ ਸਿਫਤ ਹੈ ਜਾਂ ਹੋਰ ਉਹਦੀ ਖਾਸੀਅਤ ਹੈ ਕਿ ਇਸ ਖਾਦ ਦੇ ਵਿੱਚ ਜਾਂ ਲਿਕੁਇਡ ਦੇ ਵਿੱਚ 8 ਤੋਂ 10% ਹਿਊਮਿਕ ਐਸਿਡ ਹੁੰਦਾ ਹੈ। ਔਰ ਉਹ humic acid is a growth hormone and that too is natural. ਤੇ ਜੇ ਉਹ ਨੈਚੁਰਲ ਤਰੀਕੇ ਨਾਲ ਤੁਹਾਨੂੰ ਹਿਊਮਿਕ ਐਸਿਡ, ਜਿਹੜੀ 2-3 ਹਜ਼ਾਰ ਰੁਪਏ ਕਿਲੋ ਦੀ ਚੀਜ਼ ਹੈ, ਉਹ ਤੁਹਾਨੂੰ ਫ੍ਰੀ ਚ ਮਿਲ ਰਹੀ ਹੈ, ਤਾਂ ਯਾਰ, ਇਸ ਤੋਂ ਵੱਡੀ ਕੀ ਬੂਨ ਹੋ ਸਕਦੀ ਹੈ ਕਿ ਉਹ ਗਰੋਥ ਹਾਰਮੋਨ ਤੁਹਾਨੂੰ ਮਿਲ ਰਿਹਾ ਹੈ। ਤੁਹਾਨੂੰ ਤਾਂ ਪੈਸੇ ਖਾਦ ਦੇ ਹੀ ਦੇਣੇ ਨੇ, ਗਰੋਥ ਹਾਰਮੋਨ ਤੁਹਾਨੂੰ ਫ੍ਰੀ ਮਿਲ ਰਿਹਾ ਹੈ।
ਤਾਂ ਕਿਸਾਨਾਂ ਦਾ ਕਿੰਨਾ ਕੁ ਤੁਹਾਨੂੰ ਹੁੰਗਾਰਾ ਜਿਹੜਾ ਹੁਣ ਤੱਕ ਮਿਲ ਰਿਹਾ ਜੀ?
ਦੇਖੋ, ਬੜਾ ਸੁਸਤ ਹੁੰਗਾਰਾ ਹੈ ਜੀ। ਉਹ ਕੋਈ ਬਹੁਤ ਐਨਕਰੇਜਿੰਗ ਨਹੀਂ ਹੈਗਾ। ਪਰ ਅਸੀਂ 10-12 ਸਾਲਾਂ ਤੋਂ, 15 ਸਾਲਾਂ ਤੋਂ ਲੱਗੇ ਹੋਏ ਹਾਂ ਕਿ ਇਹਨੂੰ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਕੁ ਸਾਡੇ ਰੀਚ ਚ ਆਉਂਦੇ ਨੇ ਲੋਕ, ਕਿਸਾਨ ਕੁਝ ਚੇਂਜ ਹੋ ਚੁੱਕੇ ਨੇ, ਕੁਝ ਹੋਣ ਦੇ ਕਗਾਰ ਤੇ ਨੇ, ਤੋ ਹਜੇ ਓਡਾ ਸਟਰੋਂਗ ਓਪੀਨੀਅਨ ਨਹੀਂ ਹੈਗਾ ਲੋਕਾਂ ਦਾ।
ਤੇ ਮੰਥਲੀ ਜੇ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਤੁਹਾਡੇ ਕੋਲੇ ਮੰਥਲੀ ਪ੍ਰੋਡਕਸ਼ਨ ਕਿੰਨੀ ਕੁ ਰਹਿੰਦੀ ਹੈ?
2, 3, 10 ਟਨ ਤੋਂ ਜ਼ਿਆਦਾ ਪ੍ਰੋਡਕਸ਼ਨ ਹੈਗੀ ਸਾਡੇ ਕੋਲ।
ਮੰਥਲੀ?
ਨਹੀਂ ਜੀ, ਪਰ ਡੇ।
ਪਰ ਡੇ ਦੀ?
ਹਾਂਜੀ।
ਠੀਕ ਹੈ।
200 ਤੋਂ 300 ਟਨ ਦੇ ਵਿੱਚ ਸਾਡੀ ਆਂਦੀ ਪ੍ਰੋਡਕਸ਼ਨ।
ਤਾਂ ਜਿਹੜੀ ਗੋਹੇ ਦੀ ਪੂਰਤੀ ਹੈ, ਫਿਰ ਕਿੱਥੋਂ ਹੁੰਦੀ ਹੈ?
ਗੋਹੇ ਦੀ ਪੂਰਤੀ ਸਾਨੂੰ ਕਿੱਧਰੋਂ, ਗਊਸ਼ਾਲਾ ਤੋਂ ਆ ਜਾਂਦਾ ਜੀ। ਗਊਸ਼ਾਲਾ ਤੋਂ ਆ ਜਾਂਦਾ ਹੈ, ਬਾਹਰੋਂ ਵੀ। ਦੇਖੋ, ਅਸੀਂ ਤਾਂ ਵੈਂਡਰ ਫਿਕਸ ਕੀਤਾ ਹੋਇਆ ਹੈ, ਉਹ ਉਹਨੂੰ ਮੈਨੇਜ ਕਰਦੇ ਨੇ। ਸਾਨੂੰ ਫਰੈਸ਼ ਗੋਬਰ ਚਾਹੀਦਾ ਹੁੰਦਾ, ਉਹ ਮਿਲ ਜਾਂਦਾ ਹੈ। ਫਿਰ ਸਾਨੂੰ ਆਹ ਹੁਣ ਅੱਜ ਵੀ ਮੈਂ ਗੱਲ ਕੀਤੀ ਹੈ ਪੰਜਾਬ ਐਗਰੋ ਵਾਲੇ ਮਿਸਟਰ ਸੁਭਾਸ਼ ਚੌਧਰੀ ਜੀ ਨੇ ਹੈੱਡ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਆਹ ਹੁਣ ਕਿੰਨੂ ਸ਼ੁਰੂ ਹੋ ਜਾਏਗਾ ਤੇ ਕਿੰਨੂ 2-3 ਦਿਨਾਂ 'ਚ। ਤਾਂ ਉਹ ਕਿੰਨੂ ਵੇਸਟ ਸਾਨੂੰ ਦਿੰਦੇ ਨੇ, ਫ੍ਰੀ 'ਚ ਦਿੰਦੇ ਨੇ, ਅਸੀਂ ਉਹਨੂੰ ਯੂਜ਼ ਕਰਨੇ ਆ।
ਨਹੀਂ, ਉਹਦਾ ਉਹ ਵੀ ਇਹਦੇ ਚ?
ਯੈਸ, ਕਿੰਨੂ ਵੇਸਟ, ਸਬਜ਼ੀ ਮੰਡੀ ਵੇਸਟ, ਮੰਦਿਰ ਵੇਸਟ, ਹਲਵਾਈ ਵੇਸਟ, ਸਾਰੇ ਕੇਲੇ ਦੇ ਪੱਤੇ ਔਰ press mud, all these are to be utilized for this biomanure, can be utilized rather.
ਤਾਂ ਕੀ ਲੱਗਦਾ ਸਰਕਾਰ ਨੂੰ ਕੀ ਕਰਨਾ ਚਾਹੀਦਾ ਹੈ ਵੀ ਲੋਕ ਕੁਦਰਤੀ ਖੇਤੀ ਵੱਲ ਮੁੜਨ, ਕੈਮੀਕਲ ਤੋਂ ਇੱਧਰ ਨੂੰ ਆਉਣ, ਕਿਉਂਕਿ ਬਿਮਾਰੀਆਂ ਲਗਾਤਾਰ ਫੈਲ ਰਹੀਆਂ?
ਸਰਕਾਰ ਨੂੰ ਤਾਂ ਜੀ ਇਹਨੂੰ ਜਿੰਨਾ ਮੈਕਸਿਮਮ ਅਪਲਿਫਟ ਕਰ ਸਕਦੇ ਨੇ ਜੀ, ਉਹ ਕਰਨਾ ਚਾਹੀਦਾ ਹੈ ਔਰ ਕਿਸਾਨਾਂ ਨੂੰ ਇੱਕ ਐਜੂਕੇਟਿਵ ਪ੍ਰੋਗਰਾਮ ਚਲਾਉਣਾ ਚਾਹੀਦਾ ਹੈ, ਜਿਹਦੇ 'ਚ ਉਹਨਾਂ ਨੂੰ ਦੱਸਿਆ ਜਾਣਾ ਚਾਹੀਦਾ ਹੈ ਕਿ ਤੁਹਾਡੀ ਖੇਤੀ ਖਰਾਬ ਨਹੀਂ ਹੋਏਗੀ, ਤੁਹਾਡਾ ਪ੍ਰੋਡਕਸ਼ਨ ਨਹੀਂ ਘਟੇਗੀ ਔਰ ਤੁਹਾਨੂੰ ਬੈਸਟ ਪੋਸੀਬਲ ਮਿਲੇਗਾ ਪ੍ਰੋਡਿਊਸ ਔਰ ਕੁਆਂਟੀਟੀ ਤੇ ਕੁਆਲਿਟੀ ਦੋਨੋਂ ਮਿਲਣਗੀਆਂ।
ਕਿਉਂਕਿ ਕਿਸਾਨ ਸਿਰਫ ਨਾ ਇੱਕੋ ਗੱਲ ਤੇ ਆ ਕੇ, ਕਿਉਂਕਿ ਕਿਸਾਨ ਵੀ ਮੁੜਨਾ ਚਾਹੁੰਦਾ ਵੀ ਜਿਹੜੇ ਕੈਮੀਕਲ ਹੈ ਜਾਂ ਉਹਨਾਂ ਤੋਂ ਮੁੜਿਆ ਜਾਵੇ, ਪਰ ਉਹਨਾਂ ਕੋਲੇ ਸਭ ਤੋਂ ਪਹਿਲੀ ਜਿਹੜੀ ਗੱਲ ਆਉਂਦੀ ਹੈ ਵੀ ਯਾਰ ਕੁਝ ਹੋਣਾ ਨਹੀਂ। ਉਹਨਾਂ ਨੂੰ ਜਿਹੜਾ ਸਾਲ 2 ਸਾਲ ਵੀ ਹੈ ਨਾ ਡਾਕਟਰ ਸਾਹਿਬ, ਉਹ ਵੀ ਝੱਲਣਾ ਔਖਾ ਹੈ।
ਨਹੀਂ, ਇਹ ਮੈਂ ਮੰਨਣਾ ਕਿ ਛੋਟੇ ਕਿਸਾਨ ਨੂੰ ਸਾਲ 2 ਸਾਲ ਝੱਲਣਾ ਔਖਾ ਹੈ, ਪਰ ਮੈਂ ਇਹ ਤੁਹਾਨੂੰ ਮੇਰੇ 10-12 ਸਾਲ ਦੇ ਐਕਸਪੀਰੀਅੰਸ ਨਾਲ ਤੁਹਾਨੂੰ ਇਹ ਦੱਸਣਾ ਕਿ ਇਹ ਜਿਹੜਾ ਘੱਟ ਪ੍ਰੋਡਕਸ਼ਨ ਹੈ ਨਾ ਜੀ, ਉਹ ਇੱਕ ਬਹੁਤ ਵੱਡਾ ਮਿੱਥ ਹੈ। ਉਹਦੇ ਤੋਂ ਕਿਸਾਨ ਨੂੰ ਬਾਹਰ ਲਿਆਉਣਾ ਚਾਹੀਦਾ ਹੈ।
ਓਡੀ ਗੱਲ ਨਹੀਂ ਹੈਗੀ ਜਿੱਡੀ ਬਣਾਈ ਹੋਈ।
ਜਿੱਡੀ ਇਹ ਬਣਾਈ ਗਈ ਹੈ ਜਾਂ ਇਹ ਮਲਟੀਨੈਸ਼ਨਲ ਕੰਪਨੀ ਦਾ ਇੱਕ ਛੱਡਿਆ ਹੋਇਆ ਸ਼ਗੁਫਤਾ ਹੈ ਕਿ ਜੀ ਉਹ ਤਾਂ ਹੋਣਾ ਹੀ ਕੁਝ ਨਹੀਂ, ਐਂ ਹੋ ਜਾਏਗਾ, ਐਂ ਹੋ ਜਾਏਗਾ। ਉਹ ਕੁਝ ਲੰਬੀ ਚੌੜੀ ਗੱਲ ਨਹੀਂ।
ਮਤਲਬ ਬਹੁਤਾ ਫਰਕ ਨਹੀਂ ਪੈਂਦਾ।
ਹਾਂ।
ਵੀ ਘੱਟ ਹੁੰਦੀ ਹੈ, ਪਰ ਇੰਨੀ ਵੀ ਘੱਟ ਨਹੀਂ ਹੁੰਦੀ ਵੀ ਨਾ ਹੀ ਹੁੰਦੀ ਹੋਵੇ।
ਨਾ ਨਾ ਨਾ, ਨਾ ਵਾਲਾ ਤਾਂ ਚੱਕਰ ਹੀ ਕੋਈ ਨਹੀਂ ਜੀ।
ਵੀ ਥੋੜਾ ਬਹੁਤਾ ਫਰਕ ਪੈਂਦਾ ਹੈ, 1-2 ਸਾਲਾਂ 'ਚ ਕਵਰ ਹੋ ਜਾਂਦਾ।
1-2 ਸਾਲਾਂ 'ਚ ਸਾਰਾ ਕੁਝ ਕਵਰ ਹੋ ਜਾਂਦਾ ਹੈ।
ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਜੀ। ਡਾਕਟਰ ਸਾਹਿਬ ਹੋਰਾਂ ਵੱਲੋਂ ਜਿਹੜੇ ਯਤਨ ਕੀਤੇ ਜਾ ਰਹੇ ਹੈ, ਇਹਨਾਂ ਯਤਨਾਂ ਨੂੰ ਬੂਰ ਤਾਂ ਹੀ ਪੈ ਸਕਦਾ ਹੈ ਜੇਕਰ ਆਪਾਂ ਵੀ ਇਸ ਲਹਿਰ ਦੇ ਵਿੱਚ ਜਾਂ ਇਸ ਮਕਸਦ ਦੇ ਵਿੱਚ ਇਹਨਾਂ ਦਾ ਸਾਥ ਦਈਏ। ਤਾਂ ਕਿਸਾਨ ਵੀਰਾਂ ਨੂੰ ਵੀ ਅਸੀਂ ਅਪੀਲ ਕਰਨੀ ਚਾਹਾਂਗੇ ਕਿ ਉਹ ਜਿਹੜੇ ਕੈਮੀਕਲ ਵਾਲੀ ਖੇਤੀ ਹੈ, ਉਹਦੇ ਤੋਂ ਕੁਦਰਤੀ ਖੇਤੀ ਵੱਲ ਜ਼ਰੂਰ ਮੁੜਨ। ਰਾਹ ਔਖੇ ਹੋ ਸਕਦੇ ਹੈ, ਪਰ ਰਾਹ ਜਿਹੜੇ ਹੈਗੇ ਆ ਉਹ ਤੁਹਾਡੇ ਸੌਖੇ ਹੋ ਸਕਦੇ ਨੇ, ਕਿਉਂਕਿ ਇਹ ਤੁਸੀਂ ਕਰਨੇ ਆ। ਤਾਂ ਇਸ ਲਈ ਕੁਦਰਤੀ ਖੇਤੀ ਵੱਲ ਜ਼ਰੂਰ ਮੁੜੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।